ਉਹਨੇ ਇੱਕ ਉੜਦਾ ਪੰਜਾਬ ਦਿਖਾਇਆ ਸੀ, ਇੱਕ ਉੜਦਾ ਪੰਜਾਬ। ਉਹਨਾਂ ਨੇ ਪੰਜਾਬ ਦਾ ਆਹ ਰੂਪ ਨਹੀਂ ਸੀ ਦੇਖਿਆ। ਵਰਲਡ ਲੈਵਲ ਦੇ ਉੱਪਰ ਸੈਂਟਰ ਸਰਕਾਰ ਦੇ ਉੱਪਰ ਇੰਨਾ ਕੁ ਜ਼ਿਆਦਾ ਦਬਾਅ ਬਣ ਚੁੱਕਿਆ, ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ ਕੋਈ ਇੱਕ ਵੀ ਵੀਰ ਕਿਸੇ ਵੀ ਦੇਸ਼ ਦੇ ਵਿੱਚ ਬੈਠਾ, ਉਹਨੇ ਇੱਕ ਉਸ ਦੇਸ਼ ਦੇ ਵਿੱਚ ਇੱਕ ਲਹਿਰ ਪੈਦਾ ਕਰਤੀ, ਉੱਥੋਂ ਦੇ ਲੋਕ ਨਾਲ ਜੁੜ ਗਏ। ਉਹ ਵੀ ਉਹਨਾਂ ਵੀਰਾਂ ਦੇ ਇਸ ਪ੍ਰੋਟੈਸਟ ਨੂੰ ਇੰਨੇ ਕੁ ਵੱਡੇ ਲੈਵਲ ਤੇ, ਹਾਈ ਲੈਵਲ ਤੱਕ ਲੈ ਗਏ, ਬਾਹਰਲੇ ਮੁਲਕ ਆਪਣੇ ਪ੍ਰਧਾਨ ਮੰਤਰੀ ਨੂੰ, ਆਪਣੀ ਸੈਂਟਰ ਦੀ ਸਰਕਾਰ ਨੂੰ ਜੁੱਤੀਆਂ ਮਾਰ ਰਹੇ ਨੇ। ਇੱਥੋਂ ਤੱਕ ਬਿਆਨ ਦੇ ਰਹੇ ਨੇ ਉਹ ਕਿ ਜੇਕਰ ਇਹਨੇ ਇਹ ਕਾਲੇ ਕਾਨੂੰਨ ਵਾਪਸ ਨਾ ਲਏ ਤਾਂ ਸਾਡੇ ਦੇਸ਼ ਦੀ ਦਹਿਲੀਜ਼ ਤੇ ਨਾ ਚੜ੍ਹੇ।
ਦਿੱਲੀ 'ਚ ਕਿਉਂ ਫੜ ਰਹੇ ਹੋ ਤੇ ਉਹ ਵੀ ਹੁਣ ਸਾਡੇ ਸੰਘਰਸ਼ ਦੇ ਵਿੱਚ? ਸੋ ਮੈਂ ਉਸ ਦੇ ਲਈ ਕੁਝ ਲਿਖਿਆ ਸੀ, ਜੋ ਸਰਕਾਰਾਂ ਸਾਡੇ ਨਾਲ ਕਰ ਰਹੀਆਂ ਜਾਂ ਨੈਸ਼ਨਲ ਮੀਡੀਆ ਜੋ ਸਾਨੂੰ ਕਿਸਾਨਾਂ ਨੂੰ ਗਲਤ ਦਰਸਾ ਰਿਹਾ ਹੈਗਾ, ਤਾਂ ਕਿ ਜਿਹੜੀ ਸਾਡਾ ਸੰਘਰਸ਼ ਆ ਉਹ ਕਿਸੇ ਦੇ ਸਾਹਮਣੇ ਹੀ ਨਾ ਆਵੇ। ਨੈਸ਼ਨਲ ਮੀਡੀਆ ਦਾ ਪੂਰਾ ਜ਼ੋਰ ਲੱਗਿਆ ਹੋਇਆ ਤੇ ਉਹਨਾਂ ਨੂੰ ਰਿਪਰੈਜ਼ੈਂਟ ਕਰ ਰਿਹਾ ਹੈਗਾ ਮੋਦੀ, ਉਹ ਤਾਂ ਸਭ ਨੂੰ ਪਤਾ ਹੀ ਆ। ਮੈਂ ਕੁਝ ਲਿਖਿਆ ਸੀ। ਠੰਡ ਵਿੱਚ ਗੰਦੇ ਪਾਣੀ ਦਾ ਛਿੜਕਾਅ ਕਰਵਾਇਆ, ਕਿਸਾਨਾਂ ਨੂੰ ਦਿੱਲੀ ਆਉਣ ਤੋਂ ਰੋਕਣ ਲਈ ਸੜਕਾਂ ਤੱਕ ਨੂੰ ਪਟਵਾਇਆ, ਝੂਠੀਆਂ ਤੇ ਭੜਕਾਊ ਖਬਰਾਂ ਬਣਾਉਣ ਲਈ ਆਜ ਤੱਕ ਵਾਲਿਆਂ ਨੇ ਆਪਣਾ ਪੂਰਾ ਜ਼ੋਰ ਲਾਇਆ। ਇੱਧਰ ਸਾਡੇ ਕਿਸਾਨ ਆਗੂਆਂ ਨੇ ਇਹਨਾਂ ਦੀਆਂ ਕਾਲੀਆਂ ਨੀਤੀਆਂ ਬਾਰੇ ਲੋਕਾਂ ਨੂੰ ਪਹਿਲਾਂ ਹੀ ਸੀ ਸਮਝਾਇਆ। ਕਿਸਾਨਾਂ ਨੇ ਸਰਕਾਰ ਦੀ ਬਦਸਲੂਕੀ ਤਾਂ ਸਹਿ ਲਈ, ਪਰ ਰੋਸ ਹਜੇ ਤੱਕ ਪੂਰੇ ਸ਼ਾਂਤਮਈ ਤਰੀਕੇ ਨਾਲ ਨਿਭਾਇਆ। ਦਿੱਲੀ ਦੀ ਹਿੱਕ ਤੇ ਜਾ ਕੇ ਨੱਚੇ ਪੰਜਾਬੀ, ਅੱਜ ਉਹਨਾਂ ਨੂੰ ਦੇਖ ਕੇ ਦੇਸ਼ ਦਾ ਹਰ ਕਿਸਾਨ
24 ਤਰੀਕ ਨੂੰ ਅਸੀਂ ਮਹਿਲਾ ਚੌਕ ਰਾਤ ਕੱਟੀ, 25 ਤਰੀਕ ਨੂੰ ਅਸੀਂ ਟੋਹਾਣੇ ਦੀ ਧਰਤੀ ਤੇ ਰਾਤ ਕੱਟੀ। ਉੱਥੇ 26 ਤਰੀਕ ਨੂੰ ਜਦੋਂ ਆਪਾਂ ਨਾਕਾ ਭੰਨਿਆ, ਉੱਥੋਂ ਮੇਰੇ ਨਾਲ ਆਪਣੇ ਪਿੰਡ ਦੇ ਬਹੁਤ ਸਾਥੀ ਸੀ, ਅਸੀਂ ਵਿੱਚ ਸੀ ਉਸ ਸਾਂ ਵਾਲਾ। ਤੇ ਜਦੋਂ ਮਿੱਤਰੋ ਉਹਨਾਂ ਦਾ ਬਹੁਤ ਵੱਡੇ ਵੱਡੇ ਪੱਥਰ ਸਿੱਟੇ ਵੇ, ਮੂਹਰੇ ਘੋੜਾ ਲਾਇਆ ਵਾ ਤੇ ਇਹਨੂੰ ਬਹੁਤ ਸਾਰੀ ਫੋਰਸ ਲਾਈ ਵੀ। ਜਦੋਂ ਆਪਣੇ ਜਥੇਬੰਦੀ ਨੇ ਨਾਕਾ ਭੰਨ ਕੇ ਉੱਥੋਂ ਅਸੀਂ ਲੰਘੇ, ਮੈਂ ਇੱਕ ਹਰਿਆਣੇ ਦੇ ਲੋਕਾਂ ਦਾ ਇੰਨਾ ਧੰਨਵਾਦ ਕਰਨਾ ਚਾਹੁੰਦਾ, ਮੈਂ ਜਿੰਨਾ ਜਾਣੀ ਉਹਨਾਂ ਘੱਟ ਵੱਧ ਤੋਂ ਵੱਧ ਹੋਵੇ ਓਨਾ ਹੀ ਥੋੜ੍ਹਾ। ਜਿਹੜੀਆਂ ਮੇਰੀਆਂ ਬੀਬੀਆਂ ਸੀ, ਉੱਥੇ ਹਜੇ ਬਿਜਾਈ ਚੱਲ ਰਹੀ ਹੈ, ਨਰਮੇ ਦੀ ਚੁਗਾਈ ਹੋ ਰਹੀ ਸੀ, ਕੋਈ ਟਿੰਡੇ ਤੋੜ ਰਿਹਾ ਸੀ, ਕੋਈ ਨਰਮਾ ਚੁਗ ਰਿਹਾ ਸੀ। ਜਦੋਂ ਸਾਡਾ ਟਰਾਲੀਆਂ ਦਾ ਕਾਫਲਾ ਜਾ ਰਿਹਾ ਸੀ, ਉਸ ਸਮੇਂ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਜਿਹੜੀਆਂ ਉੱਥੇ ਨਰਮਾ ਚੁਗਦੇ ਸੀ ਜਾਂ ਟਿੰਡੇ ਤੋੜਦੀਆਂ ਸੀ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ, ਵੱਡੇ ਵੱਡੇ ਨਾਅਰੇ ਲਾਏ, ਸਾਨੂੰ ਸਵਾਗਤ ਕੀਤਾ ਉਹ ਲੋਕਾਂ ਨੇ। ਇਹ ਖੱਟਰ ਦੀ ਬੇਈਮਾਨ ਸਰਕਾਰ ਨੇ ਕਿਤੇ ਟੋਏ ਪੱਟੇ, ਕਿਤੇ ਇਹਨਾਂ ਕੋਲ ਟਿੱਪਰਾਂ 'ਚ ਵੱਡੇ ਵੱਡੇ
ਮੂੰਗਫਲੀ, ਗੁੜ ਉੱਥੇ ਭਰਾਵੋ ਸਾਂਭਦਾ ਨਹੀਂ। ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੈ, ਆਪਾਂ ਨੂੰ ਕੋਈ ਐ ਨਹੀਂ ਕਹਿਣ ਦੀ ਲੋੜ ਪੈਂਦੀ ਵੀ ਆਹ ਲੋੜ ਹੈ। ਤੁਹਾਡੀ ਟਰਾਲੀ ਕੋਲੇ ਧੱਕੇ ਨਾਲ ਧਰ ਕੇ ਜਾਂਦੇ ਆ। ਅਸੀਂ ਉੱਥੇ ਹੱਥ ਬੰਨ੍ਹਦੇ ਰਹੇ ਹਾਂ ਵੀ ਭਰਾਵਾ, ਸਾਡੇ ਕੋਲੇ ਵਾਧੂ ਆ ਯਾਰ, ਹੋਰ ਕਿਸੇ ਨੂੰ ਦੇ।
ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ
ਕੰਡੇ ਤੇ ਮੂੰਗਫਲੀ ਜਦੋਂ ਝੋਲਿਆਂ ਦੇ ਝੋਲੇ ਉਹ ਸਿੱਟੇ ਵੀ ਭੁੱਖੇ ਤਿਹਾਏ ਹੋਣਗੇ ਵੀ ਇਹ ਖਾ ਲੈਣਗੇ। ਐਡੀ ਜਾਡੀ ਸਾਡੀ ਸੇਵਾ ਕਰੀ। ਜਦੋਂ ਅਸੀਂ ਦਿੱਲੀ ਦੇ ਵਿੱਚ ਜਾ ਕੇ ਬੈਠੇ ਤੇ ਅਸੀਂ ਆਪਦੇ ਲੰਗਰ ਸ਼ੁਰੂ ਕਰੇ।
ਕਾਲਾ ਕਾਨੂੰਨ ਰੱਦ ਕਰਾ ਕੇ ਰਹਾਂਗੇ। ਸੈਂਟਰ ਦੀ ਸਰਕਾਰ ਮੁਰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ।